ਕੂਤਰ ਦਿੰਦਾ ਪੈਸੇ ਚਾਹੇ ਮੈਂ ਦਿੰਦਾ ਪੈਸੇ, ਠੀਕ ਆ? ਸਟਾਂਪ ਭਰਾ ਲਓ, ਜੇ ਸਰਪੰਚ ਬਣ ਗਿਆ 20 ਕਿੱਲੇ ਨਹਿਰ ਵਾਲਿਆਂ ਨੂੰ ਮੈਂ ਦਊਂ ਪੰਚਾਇਤੀ ਕਰਕੇ, ਭਾਵੇਂ ਦੀ ਮੇਰੇ ਤੇ ਪਰਚਾ ਹੋ ਜਾਏ।
ਤਾੜੀਆਂ ਲਾ ਦੇ ਯਾਰ ਤੂੰ।
ਬੰਦਿਆਂ ਨੂੰ ਤਾਂ ਦਾਰੂ ਪਿਆ ਦਿੰਦੇ ਆ ਤੇ ਬੁੜੀਆਂ ਨੂੰ ਕਿਸੇ ਨੇ ਪੁੱਛਿਆ ਵੀ ਭੈਣੇ ਰੋਟੀ ਖਾਧੀ ਹੈ ਕਿ ਨਹੀਂ ਖਾਧੀ?
ਹਾਂ, ਸਹੀ ਗੱਲ, ਸਹੀ ਆ ਗੱਲ ਸਹੀ ਆ।
ਬੁੜੀਆਂ ਵਾਸਤੇ ਇੱਕ ਸੂਟ,
ਸਿਆਲ ਆਈ ਨਾ। ਹਾਂ, ਚੱਲ।
ਇੱਕ ਸੂਟ 1100 ਦਾ ਭੈਣੇ ਆਪਦੀ ਪਸੰਦ ਦੇ ਪਾ ਲੈਣਗੇ।
ਬਸ ਸਹੀ ਆ।
ਇੱਕ ਡਬਲ ਬੈੱਡ ਵਾਲਾ, ਇੱਕ ਡਬਲ ਬੈੱਡ ਵਾਲਾ ਕੰਬੀਕੈਟ ਬੰਦਾ, ਉੱਥੇ ਪਰਚੀਆਂ ਕੱਟਣ ਵਾਲੇ ਜ਼ਿਮੀਂਦਾਰਾਂ ਦੇ ਸ਼ੋਰ ਲੱਗੇ ਆ।
ਨਾਲ ਖੜਾ ਪੂਰਾ ਯੂਥ ਆ ਦੇ।
ਤੇ ਕੀ ਗੱਲ ਆ ਇਹਨਾਂ
ਕੀ ਗੱਲ ਆ ਬਾਈ?
ਦੇ ਰੋਟੀ ਨਹੀਂ ਪੱਕਦੀ ਵਿਚਾਰਿਆਂ ਦੇ, ਇੱਕ ਟਾਈਮ ਦੀ ਪੱਕਦੀ, ਇੱਕ ਦੀ ਨਹੀਂ ਪੱਕਦੀ।
ਸਹੀ ਗੱਲ।
ਡੀਸੀ ਨੇ ਸਾਈਨ ਨਾ ਕੀਤੇ ਤਾਂ ਡੀਸੀ ਬਾਹਰ ਹੋਊਗਾ ਤੁਹਾਡੇ।
ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਐਲਾਨ ਕੀਤਾ ਗਿਆ ਵੀ ਜਿਹੜਾ ਵੀ ਸਰਪੰਚ ਜਾਂ ਪਿੰਡ ਸਰਬਸਹਿਮਤੀ ਨਾਲ ਬਣੇਗਾ, ਅਸੀਂ ਉਹਨਾਂ ਨੂੰ 5 ਲੱਖ ਰੁਪਇਆ ਇਨਾਮ ਦੇਵਾਂਗੇ। ਜਦੋਂ ਚੱਲਦੇ ਹਾਂ ਲਗਾਤਾਰ ਪਿੰਡਾਂ ਦੇ ਵਿੱਚ ਬੋਲੀਆਂ ਦੀ ਬੋਲੀਆਂ ਦੀ ਦੌੜ ਲੱਗੀ ਪਈ ਹੈ, ਚਾਹੇ ਕੋਈ 2 ਕਰੋੜ ਦੀ ਬੋਲੀ ਲਾ ਰਿਹਾ, ਕੋਈ 60 ਲੱਖ ਦੀ ਲਾ ਰਿਹਾ। ਪਰ ਹੁਣ ਇੱਕ ਅਜਿਹਾ ਹੀ ਮਾਮਲਾ ਦੇਖਣ ਨੂੰ ਮਿਲਿਆ ਜਿੱਥੇ ਇੱਕ ਨੌਜਵਾਨ ਸਰਪੰਚੀ ਦੀ ਗੱਲ ਕਰਦਾ ਹੈ, ਵੀਡੀਓ ਕਾਫੀ ਵਾਇਰਲ ਹੋ ਰਹੀ ਹੈ। ਉਹਦਾ ਕਹਿਣਾ ਹੈ ਕਿ ਮੈਂ ਆਪਣੇ ਪੱਲਿਓਂ 20 ਲੱਖ 20 ਕਿੱਲੇ ਪੰਚਾਇਤੀ ਜ਼ਮੀਨ ਦੇ ਵਿੱਚ ਦਵਾਂਗਾ ਅਤੇ ਜਿਹੜੀਆਂ ਮਹਿਲਾਵਾਂ ਨੇ, ਔਰਤਾਂ ਨੇ, ਮਹਿਲਾਵਾਂ ਦੇ ਲਈ ਇੱਕ ਸੂਟ ਅਤੇ 1100 ਰੁਪਈਆ ਅਤੇ ਨਾਲ ਡਬਲ ਬੈੱਡ ਦਾ ਕੰਬਲ।
ਬਾਈ ਜੀ, ਨਹਿਰਾਂ ਵਾਲਿਆਂ ਵਾਸਤੇ ਬੇਨਤੀ ਹੈ ਇੱਕ, ਚਾਹੇ ਕੂਤਰ ਦਿੰਦਾ ਪੈਸੇ ਚਾਹੇ ਮੈਂ ਦਿੰਦਾ ਪੈਸੇ, ਠੀਕ ਆ?
ਹਾਂਜੀ।
ਸਟਾਂਪ ਭਰਾ ਲਓ, ਜੇ ਸਰਪੰਚ ਬਣ ਗਿਆ 20 ਕਿੱਲੇ ਨਹਿਰਾਂ ਵਾਲਿਆਂ ਨੂੰ ਮੈਂ ਦਊਂ ਪੰਚਾਇਤੀ ਕਰਕੇ, ਭਾਵੇਂ ਦੀ ਮੇਰੇ ਤੇ ਪਰਚਾ ਹੋ ਜਾਏ।
ਤਾੜੀਆਂ ਲਾ ਦੇ ਯਾਰ ਬੁੜੀਆਂ ਵਾਸਤੇ ਕੀ ਐਲਾਨ ਕਰਦਾ ਤੂੰ?
ਬੰਦਿਆਂ ਨੂੰ ਤਾਂ ਦਾਰੂ ਪਿਆ ਦਿੰਦੇ ਆ ਤੇ ਬੁੜੀਆਂ ਨੂੰ ਕਿਸੇ ਨੇ ਪੁੱਛਿਆ ਵੀ ਭੈਣੇ ਰੋਟੀ ਖਾਧੀ ਹੈ ਕਿ ਨਹੀਂ ਖਾਧੀ?
ਹਾਂ, ਸਹੀ ਗੱਲ, ਸਹੀ ਆ ਗੱਲ ਸਹੀ ਆ।
ਬੁੜੀਆਂ ਵਾਸਤੇ ਇੱਕ ਸੂਟ 1100 ਰੁਪਈਆ ਮੇਰੇ ਵੱਲੋਂ ਜਿੱਦਣ ਵੋਟ ਪਾਉਣ ਆਉਣਗੇ।
ਹਾਂ, ਵਾਹ, ਬਸ ਸਹੀ ਆ। ਹਾਂ, ਉਹ ਸਿਆਲ ਆਈ ਜਾਂਦਾ ਮੰਗੇ ਬੂਟ ਬੂਟ ਸਿਆਲ ਆਈ ਜਾਂਦਾ।
ਨਹੀਂ, ਇੱਕ ਸੂਟ,
ਹਾਂ, ਚੱਲ।
ਇੱਕ ਸੂਟ 1100 ਦਾ ਭੈਣੇ ਆਪਦੀ ਪਸੰਦ ਦੇ ਪਾ ਲੈਣਗੇ।
ਬਸ ਸਹੀ ਆ।
ਇੱਕ ਡਬਲ ਬੈੱਡ ਵਾਲਾ, ਇੱਕ ਡਬਲ ਬੈੱਡ ਵਾਲਾ ਕੰਬਲ ਦਊਂਗਾ ਬਾਈ, ਲਿਖ ਕੇ ਲੈ ਲੈਣ।
ਨਾਲ ਖੜਾ ਪੂਰਾ ਯੂਥ ਆ ਦੇ। ਠੰਡ ਹੀ ਆ, ਸਹੀ ਆ ਬਈ ਯਾਰ।
ਤੇ ਜਵਾਕਾਂ ਵਾਸਤੇ ਬਾਈ ਜੀ ਵਰਦੀ ਸਪੈਸ਼ਲ। ਜਿਹੜੇ ਜਵਾਕ ਨਹਿਰ ਤੋਂ ਵਿਣਗੀ ਜਾਂਦੇ ਆ, ਭਾਵੇਂ ਦੀ ਆਪਦੇ ਪੱਲਿਓਂ ਲਾਵਾਂ, ਆਟੋ ਲਾਵਾਂ, ਵੈਨ ਲਾਵਾਂ, ਸਪੈਸ਼ਲ।
ਵਾਹ, ਸਹੀ ਹੈ, ਸਹੀ ਹੈ।
ਅਕਾਲੀ ਪਾਰਟੀ ਵੱਲੋਂ ਉੱਠੂਗਾ ਬਾਈ ਜੀ, ਭਾਵੇਂ ਦੀ ਰੋਜੀ ਨੇ ਮੈਨੂੰ ਫੰਡ ਦਿੱਤਾ ਜਾਂ ਨਹੀਂ ਦਿੱਤਾ। ਕਬੂਤਰ ਨੂੰ ਕਹਿੰਦੀ ਚਾਹੇ ਤੂੰ ਉੱਡੇਗਾ ਚਾਹੇ ਮਿੱਤ ਦਾ ਮੁੰਡਾ ਉੱਡੂਗਾ। 8000 ਰੁਪਿਆ ਤਨਖਾਹ, ਜੇ ਡੀਸੀ ਨੇ ਸਾਈਨ ਨਾ ਕੀਤੇ ਚੋਣ ਕਮਿਸ਼ਨ ਕੋਲੇ ਲੈ ਕੇ ਜਾਊਂਗਾ।
ਠੀਕ ਆ ਜੀ। ਠੀਕ ਆ, ਲੈ ਪਾਵਰ ਹੈਗੀ ਯਾਰ। ਬਈ ਪਾਵਰ
ਠੀਕ ਆ।
ਅੱਠ ਦੇਖੋ ਮੰਗੇ ਦੇ।
ਆਹ ਬੰਦੇ ਦਾ ਹੈਂਡੀਕੈਪਟ ਬੰਦਾ, ਉੱਥੇ ਪਰਚੀਆਂ ਕੱਟਣ ਵਾਲੇ ਜ਼ਿਮੀਂਦਾਰਾਂ ਦੇ ਸ਼ੋਰ ਲੱਗੇ ਆ। ਤੇ ਕੀ ਗੱਲ ਆ
ਕੀ ਗੱਲ ਆ ਬਾਈ?
ਇਹਨਾਂ ਦੇ ਰੋਟੀ ਨਹੀਂ ਪੱਕਦੀ ਵਿਚਾਰਿਆਂ ਦੇ, ਇੱਕ ਟਾਈਮ ਦੀ ਪੱਕਦੀ, ਇੱਕ ਦੀ ਨਹੀਂ ਪੱਕਦੀ।
ਸਹੀ ਗੱਲ।
ਡੀਸੀ ਨੇ ਸਾਈਨ ਨਾ ਕੀਤੇ ਤਾਂ ਡੀਸੀ ਬਾਹਰ ਹੋਊਗਾ ਤੜਕੇ।
ਹਾਲਾਂਕਿ 15 ਤਰੀਕ ਨੂੰ ਵੋਟਾਂ ਪੈਣੀਆਂ ਨੇ, ਪਰ ਉਸ ਤੋਂ ਪਹਿਲਾਂ ਪੰਜਾਬ ਦੇ ਕਈ ਪਿੰਡਾਂ ਦੇ ਵਿੱਚੋਂ ਸਰਬਸੰਮਤੀ ਨਾਲ ਪਿੰਡਾਂ ਦੇ ਸਰਪੰਚ ਬਣ ਗਏ ਨੇ, ਸਹਿਮਤੀ ਨਾਲ ਸਰਪੰਚ ਬਣੇ ਨੇ, ਬੜੀ ਚੰਗੀ ਗੱਲ ਆ। ਜੇਕਰ ਪਿੰਡਾਂ ਦੇ ਵਿੱਚ ਐਵੇਂ ਆਪਸੀ ਭਾਈਚਾਰਾ ਪਿਆਰ ਵਧੇ ਰਹੇ, ਪਰ ਐਵੇਂ ਸਰਪੰਚੀ ਦੇ ਲਈ 60-60 ਲੱਖ, 1.5-2 ਕਰੋੜ ਦੀਆਂ ਬੋਲੀਆਂ ਲਾਉਣੀਆਂ ਗਲਤ ਨੇ, ਕਿਉਂਕਿ ਇਹਨਾਂ ਲੋਕਾਂ ਨੂੰ ਪਰ ਇਹ ਜ਼ਰੂਰ ਆ ਕਿ ਜੇਕਰ ਅੱਜ ਉਹ 50 ਲੱਖ ਲਾ ਕੇ ਸਰਪੰਚੀ ਲੈਣਗੇ ਤਾਂ 50 ਤੋਂ ਉਹ ਡਬਲ ਜ਼ਰੂਰ ਬਣਾਉਣਗੇ, ਕਿਉਂਕਿ ਕੋਈ ਵੀ ਅਜਿਹਾ ਨਹੀਂ ਹੁੰਦਾ ਕਿ ਉਹ ਆਪਣੇ ਪੱਲਿਓਂ ਪੈਸੇ ਲਾ ਕੇ ਪਿੰਡ ਦੇ ਕਿਸੇ ਵੀ ਚੀਜ਼ ਦਾ ਭਲਾ ਕਰ ਸਕੇ। ਅੱਜ ਕੱਲ੍ਹ ਅਜਿਹੇ ਲੋਕ ਬਹੁਤ ਘੱਟ ਨੇ, ਪਰ ਅਜਿਹੇ 'ਚ ਸਰਕਾਰ ਨੂੰ ਵੀ ਚਾਹੀਦਾ ਜਿਹੜੇ ਐਡੀਆਂ ਬੋਲੀਆਂ ਲਾ ਰਹੇ ਨੇ, ਉਹਨਾਂ ਦੀ ਜਾਂਚ ਜ਼ਰੂਰ ਹੋਣੀ ਚਾਹੀਦੀ ਹੈ, ਆਖਰਕਾਰ ਇੰਨਾ ਪੈਸਾ ਕਿੱਥੋਂ ਆਇਆ ਅਤੇ ਕਿਵੇਂ ਉਹ ਇੰਨਾ ਪੈਸਾ ਲਾ ਸਕਦੇ ਨੇ, ਕਿਉਂਕਿ ਸਰਪੰਚੀ ਇੱਕ ਪਿੰਡ ਦੀ ਸੇਵਾ ਲਈ ਹੁੰਦੀ ਹੈ, ਨਾ ਕਿ ਇਹ ਬੋਲੀਆਂ ਲਾਈਆਂ। ਆਖਰਕਾਰ ਆਪਣੀ ਸਰਬਸੰਮਤੀ ਨਾਲ ਆਪਸੀ ਭਾਈਚਾਰਕ ਸਾਂਝ ਦੇ ਨਾਲ ਸਰਪੰਚ ਹੋਣਾ ਚਾਹੀਦਾ ਜਾਂ ਫਿਰ ਵੋਟਾਂ ਪਾ ਕੇ ਸਰਪੰਚ ਚੁਣਨਾ ਚਾਹੀਦਾ। ਜਿਹਦੇ ਚੱਲਦੇ ਲਗਾਤਾਰ ਅਜਿਹੀਆਂ ਵੀਡੀਓ ਸਾਹਮਣੇ ਆਈਆਂ, ਲਗਾਤਾਰ ਦੱਸ ਦਈਏ ਕਿ ਪਹਿਲੀ ਵਾਰ ਅਜਿਹਾ ਦੇਖਣ ਨੂੰ ਮਿਲਿਆ ਕਿ ਇਸ ਤਰ੍ਹਾਂ ਦੀਆਂ ਵੀਡੀਓ ਜਿਹੜੀਆਂ ਦੇਖਣ ਨੂੰ ਮਿਲੀਆਂ ਹੁਣ।